ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਿਊ ਬਲੌਗ ਦੇ ਵਿੱਚ। ਤੇ ਚਲੋ ਚੱਲਦੀ ਆ ਦਸ਼ਮੇਸ਼। ਅੱਜ ਕੰਪਨੀ ਵਾਲਿਆਂ ਨੇ, ਵਿਸ਼ਾਲ ਵਾਲਿਆਂ ਨੇ, ਫਿਰ ਬੰਦੇ ਆਏ ਨਹੀਂਗੇ ਅੱਜ, ਫਿਰ ਉਹਦਾ ਸਾਰਾ ਦਿਨ ਖਰਾਬ ਨਿਕਲਿਆ। ਸੀਜ਼ਨ ਪੂਰਾ ਜ਼ੋਰਾਂ ਤੇ ਚੱਲਦਾ ਆ, ਪਰ ਕੰਪਨੀ ਵਾਲੇ ਆ ਨਹੀਂ ਰਹੇ ਹੈਗੇ। ਹੁਣ ਇਹਦੇ ਵਿੱਚ ਬੰਦਾ ਕੀ ਕਰੂਗਾ ਮਾਲਕ? ਤੇ ਹੁਣ ਸਟਾਫ ਵੀ ਕਿਆ ਕਰੇ ਤੇ ਮਾਲਕ ਵੀ ਕਿਆ ਕਰਨ, ਰੇਸ ਹੀ ਨਹੀਂ ਫੜਦੀ ਹੈਗੀ। ਹੁਣ ਇੰਜਣ ਦਾ ਕੰਮ ਆ, ਹੁਣ ਚਲੋ ਸਟਾਫ ਤੁਹਾਨੂੰ ਪਤਾ ਇੰਜਣ ਨੂੰ ਹੱਥ, ਇੰਜਣ ਤੋਂ ਇਲਾਵਾ ਹੋਰ ਕੋਈ ਬ੍ਰੇਕਡਾਊਨ ਆਵੇ, ਬੰਦਾ ਚਲੋ ਕੁਛ ਨਾ ਕੁਛ ਢਾਹ ਪੰਜ ਕਰ ਲੈਂਦਾ ਆ। ਹੁਣ ਇੰਜਣ ਵਾਲੀ ਕੋਈ ਪ੍ਰੋਬਲਮ ਆ ਜਿਹੜੀ, ਉਹ ਤਾਂ ਹੁਣ ਕੰਪਨੀ ਵਾਲੇ ਨਿਊ ਮਾਡਲ ਆ, ਇਸ ਵਾਰ ਲਈ ਆ ਜੇ ਪਹਿਲਾ ਸੀਜ਼ਨ ਆ। ਪਹਿਲੇ ਸੀਜ਼ਨ ਦੇ ਕਿਆ 100, ਪਤਾ ਨਹੀਂ 100 ਘੰਟਾ ਮਸੀਂ ਚੱਲੀ ਆ। ਹਾਂ, 100, 150 ਘੰਟਾ ਇਹ ਚੱਲੀ ਆ। 150 ਘੰਟੇ ਦੇ ਵਿੱਚ ਇਹ ਦੇਖ ਲਓ ਵੀ ਤੁਸੀਂ ਇੰਜਣ ਦੀ ਕੰਪਲੇਂਟ ਆਉਣ ਲੱਗ ਗਈ। ਯੂਰੀਆ ਬੰਦ ਕਰਤਾ ਉਹਨੇ, ਹੁਣ ਤਾਂ ਜਮੀ ਨਹੀਂ ਸਟਾਰਟ ਹੋ ਰਹੀ ਹੈਗੀ। ਸਟਾਰਟ ਹੁੰਦੀ ਆ, ਇੰਜਣ ਸਟਾਰਟ ਜ਼ਰੂਰ ਹੁੰਦਾ ਆ, ਪਰ 600-700 ਚੱਕਰ, 600-700 ਚੱਕਰ ਹੁਣ ਉਹਦੇ ਜੀ ਦਿਨ ਪਰ ਦਿਨ ਚੱਕਰ ਘਟਦੇ ਜਾਂਦੇ ਆ। ਹੁਣ ਕੀ ਕਰੀਏ ਤੇ ਕੀ ਨਾ ਕਰੀਏ, ਹੁਣ ਕੁਛ ਨਹੀਂ ਸਮਝ ਲੱਗਦੀ ਕਿ ਕੰਮ ਪੂਰਾ ਜ਼ੋਰਾਂ ਤੇ ਆ ਤੇ ਔਖਾ ਹੋਇਆ ਪਿਆ ਹੁਣ ਕੰਮ ਦਾ। ਬਾਕੀ ਦੇਖਦੇ ਆ, ਕੱਲ੍ਹ ਨੂੰ ਕਹਿੰਦੇ ਆ, ਕਹਿੰਦੇ 10-11 ਵਜੇ ਪਹੁੰਚ ਜਾਂਗੇ। ਜੇ ਕੱਲ੍ਹ ਨੂੰ ਆ ਗਏ, ਚਲੋ ਕਰਦੇ ਆ ਗੱਲਬਾਤ ਉਹਨਾਂ ਨਾਲ, ਭਾਈ ਕਿਆ ਚੱਕਰ ਆ। ਜੀ ਅੱਜ ਆਪਣੇ ਭਤੀਜੇ ਦਾ ਜਨਮ ਦਿਨ ਆ, ਬੜੇ ਭਾਈ ਦੇ ਮੁੰਡੇ ਦਾ, ਤੇ ਕੇਕ ਕੱਟਣ ਲੱਗੇ ਆ। ਤੇ ਅਸੀਂ ਤਾਂ ਇਸ ਟਾਈਮ ਛੱਤੀਗੜ੍ਹ ਆ, ਉਹ ਪੰਜਾਬ 'ਚ ਆ। ਤੇ ਕੇਕ ਲੱਗਿਆ ਕੱਟਣ ਉਹਦੇ ਵਾਸਤੇ।
लगेगी, वीडियो कॉल भी लगेगी, रुक जा, रुक।
ਤੇ ਲੋ ਤਿਆਰੀਆਂ ਆ, ਜਵਾਕ ਆ ਵੀ ਮੁੰਡੇ ਆ ਗਏ ਤੇ ਉਹ ਪਤਲੂ ਬੈਠਾ ਚੱਕੀ ਫਿਰਦਾ ਤੇ ਦੇਖੋ। ਤੇ ਬਾਕੀ ਇਹਨਾਂ ਨਾਲ ਦੇਖਦੇ ਆ ਹੁਣ ਗੱਲਬਾਤ ਕਰਕੇ ਕਿਆ ਪ੍ਰੋਗਰਾਮ ਬਣਦਾ ਆ। ਤੇ ਲੋ ਜੀ, ਉਹਦੀ ਹੋ ਗਈ ਤਿਆਰੀ, ਕੇਕ ਲਾਉਣ ਲੱਗੇ ਆ ਤੇ ਬਾਕੀ ਮੁੰਡੇ ਨੂੰ ਲੱਗਿਆ ਜਵਾਕ ਨੂੰ ਵੀਡੀਓ ਕਾਲ ਲਾਉਣ।
ਹਾਂ, ਇੱਕ ਮਿੰਟ,
ਤੇ ਆਹ ਲਿਆਂਦੀਆਂ ਅਸੀਂ ਲੜੀਆਂ ਮਸ਼ੀਨ ਤੇ, ਆਹ ਇੱਧਰ ਲਾਤੀਆਂ ਇਹਨਾਂ ਨੇ, ਵਿਸ਼ਾਲ ਵਾਲਿਆਂ ਨੇ ਤਾਂ ਲਾਤੀਆਂ, ਮੇਰੀਆਂ ਰਹਿ ਗਈਆਂ, ਮੇਰੀਆਂ ਫਿੱਟ ਹੋਈਆਂ ਹੋਈਆਂ ਆ ਤੇ ਬਸ ਲਾਉਣ ਨੂੰ ਰਹਿੰਦੀਆਂ ਆ। ਤੇ ਆਹ ਟਰੈਕਟਰ ਵਾਲੀ ਆ ਗਈ।
ਝਾਕ ਲਾ ਯਾਰ।
ਲੱਗਿਆ ਫੋਟੋਆਂ ਖਿੱਚਣ ਇੱਧਰ ਤੇ ਬਾਕੀ ਕੱਟਦੇ ਕੇਕ ਦੀ ਤੁਹਾਨੂੰ ਦਿਖਾਉਂਦੇ।
ਸਾਰੇ ਤਾਂ ਦੋਨੇ, ਸਾਰੇ ਬਟਨ ਫੁੱਲ ਕਰ ਦੇ।
ਸਾਰੇ ਫੁੱਲ ਕਰ ਦੇ।
ਦਾਰੂ ਪੀਣ ਕਦ ਤੱਕ ਆਉਣੇ ਆ, ਦਾਰੂ ਪੀਣ ਕਦ ਤੱਕ ਆਉਣੇ ਆ, ਕਿਤੇ ਵਿੱਚ ਪਾਰਟੀ ਦੇਖ ਦੀ ਨਾ ਪੂਜਾ ਕਿੱਥੇ ਐ ਮੈਂ ਮਾਂ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਹੈਪੀ ਬਰਥਡੇ ਯਾਰਾ ਓਏ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਮਹਿੰਗੇ ਮੁੱਲ ਦੀ ਮਿੱਤਰਾ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਮਹਿੰਗੇ ਮੁੱਲ ਦੀ ਕੰਜਰਾ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ।
ਤਾੜੀਆਂ ਮਾਰੋ, ਤਾੜੀਆਂ, ਤਾੜੀਆਂ।
ਪੇਟੀ ਨਾਲ ਕਿੱਥੇ ਸਰਨਾ ਓਏ, ਦਾਰੂ ਦਾ ਢੋਲ ਮੰਗਾ ਲੈਂਦਾ, ਛੜਿਆਂ ਦੇ ਮਨ ਪਰਚਾਵੇ ਲਈ ਪਰੀਆਂ ਚਾਰ ਬੁਲਾ ਲੈਂਦਾ, ਪਰੀਆਂ ਚਾਰ ਬੁਲਾ ਲੈਂਦਾ। ਗਲਾ ਅਫੀਮ ਦਾ ਖਾ ਗਿਆ ਓਏ, ਅੱਖ ਕਰਦੀ ਸੱਚ ਬਿਆਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਹੈਪੀ ਬਰਥਡੇ ਯਾਰਾ ਓਏ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਮਹਿੰਗੇ ਮੁੱਲ ਦੀ ਮਿੱਤਰਾ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਮਹਿੰਗੇ ਮੁੱਲ ਦੀ ਕੰਜਰਾ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ।
ਆ ਜਾਓ।
ਤੈਨੂੰ ਗਿਫਟ ਗੁਫਟ ਨਹੀਂ ਮਿਲਣਾ ਓਏ, ਜਿੰਦ ਜਾਨ ਤੇਰੇ ਨਾਲ ਆ ਬੈਠੇ, ਤੇਰੇ ਲਈ ਲੜਦੇ ਲੜਦੇ ਓਏ ਜੇਲ੍ਹਾਂ ਨਾਲ ਯਾਰੀ ਪਾ ਬੈਠੇ, ਜੇਲ੍ਹਾਂ ਨਾਲ ਯਾਰੀ ਪਾ ਬੈਠੇ। ਗੱਲਾਂ ਤੂੰ ਕਰਦਾ ਭੋਲੀਆਂ, ਰੂਹ ਅੰਦਰੋਂ ਫੁੱਲ ਸ਼ੈਤਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਹੈਪੀ ਬਰਥਡੇ ਯਾਰਾ।
ਲਓ ਜੀ, ਕੇਕ ਦਾ ਹੋ ਗਿਆ ਕੰਮ, ਕੇਕ ਕਟਿੰਗ ਹੋ ਗਿਆ ਤੇ ਚਲੋ ਹੁਣ ਦੇਖਦੇ ਹਾਂ ਅੱਗੇ ਖਾਣ ਦੀ ਤਿਆਰੀ ਕਰਦੇ ਆਪਾਂ। ਲਬੇੜਤਾ ਸਾਰਾ ਇਹਨੇ ਪੱਟੂਆਂ ਨੇ। ਕੇਕ ਕੱਟ ਹੋ ਗਿਆ ਤੇ ਹੁਣ ਸਾਰਿਆਂ ਨੂੰ ਦੇ ਰਿਹਾ ਕੇਕ। ਕੇਕ ਬੜਾ ਸਵਾਦ ਆ ਬੰਦੇ ਦਾ ਬਾਈ, ਐਨ ਚੁਣ ਕੇ ਲੈ ਗਿਆ ਮੁੰਡਾ। ਤੇ ਬਰਫੀ ਲੈ ਆਇਆ।
ਛੇ ਦੁਕਾਨਾਂ ਘੁੰਮੇ ਬਾਬੇ।
ਹੈਂ?
ਛੇ ਦੁਕਾਨਾਂ।
ਅੱਛਾ।
ਤੈਨੂੰ ਆਪਣੇ ਪੰਜਾਬ ਵਾਲਾ ਸਿਸਟਮ ਤਾਂ ਹੈ ਨਹੀਂ ਤਾਂ ਉਰੇ।
ਹਾਂ, ਇਹ ਤਾਂ ਗੱਲ ਹੈਗੀ ਆ।
ਹੋਰ ਦੇ ਬੰਦੇ ਰਹਿ ਗਏ।
ਲੈ ਜਾ, ਲੈ ਜਾ।
ਤੇ ਉਹ ਲਿਆਂਦੇ ਇਹਨਾਂ ਨੇ ਦੂਸਰਾ ਆਈਸਕ੍ਰੀਮ ਵਗੈਰਾ। ਪੇਸਟਰੀਆਂ ਵਗੈਰਾ ਸ਼ਾਇਦ ਇਹ, ਹਾਂ, ਪੇਸਟਰੀਆਂ ਆ, ਪਰ ਇਹ ਗਲਾਸਾਂ ਦੇ ਵਿੱਚ ਗਲਾਸ ਟਾਈਪ ਚ ਆਉਂਦੀਆਂ ਆ ਪੇਸਟਰੀਆਂ।
ਇੱਥੇ ਤਾਂ ਹੋ ਗਿਆ ਬਈ ਪੂਰਾ ਸਾਰਾ।
ਪੂਰਾ ਹੋ ਗਿਆ, ਫੜੋ ਫਿਰ ਆਪਣਾ।
ਲਓ ਜੀ, ਤੇ ਪਾਰਟੀ ਪੂਰਟੀ ਕਰ ਲਈ ਬੰਦਿਆਂ ਨੇ, ਸਭ ਹੋ ਗਏ ਸਹੀ। ਤੇ ਮੇਰਾ ਭਾਈ ਵਿਸ਼ਾਲ ਸਵੇਰੇ ਦੇਖੋ ਕਹਿੰਦੇ ਆ ਬੰਦੇ ਆਉਣ ਨੂੰ ਵਿਸ਼ਾਲ ਤੇ, ਵੀ ਜੇ ਬੰਦੇ ਆ ਗਏ ਕੰਪਨੀ ਚੋਂ ਫਿਰ ਤਾਂ ਹੋ ਜੂ ਵਿਸ਼ਾਲ ਚਾਲੂ। ਅੱਜ ਕਹਿੰਦੇ ਸੀਗੇ, ਅੱਜ ਆਏ ਨਹੀਂ ਗੇ ਉਹ, ਉਹਨਾਂ ਨੇ ਦੇ ਦਿੱਤਾ ਜਵਾਬ ਤੇ ਕੱਲ੍ਹ ਨੂੰ ਕਹਿੰਦੇ ਆ ਆਉਣ ਨੂੰ ਹੁਣ। ਤੇ ਕੱਲ੍ਹ ਨੂੰ ਆਉਣਗੇ ਤੇ ਹੈਂ?
ਅਸ਼ੋਕਾ ਵਾਲੇ ਹੋ, ਅੱਜ ਆਉਂਦੇ ਕੱਲ੍ਹ ਨੂੰ ਆਉਂਦੇ।
ਹਾਂ
ਇਹ ਤਾਂ ਆਪਣਾ ਧੱਕੇ ਚਲਾਈ, ਜਾਣੀ ਕਿ ਮੰਨ ਲਾ ਵੀ ਰੱਬ ਦੀ ਕਿਰਪਾ ਕਹਿ ਲਓ ਵੀ ਤੂੜੀ ਵਾਲੀ ਸਿੱਧੀ ਸੀਗੀ ਉਹ ਕਿ ਨਹੀਂ ਉਹ ਨਹੀਂ ਹੁਣ PR ਤੋੜਦੀ ਸੀ ਕਿ ਚੱਕਰ ਤਾਂ ਕਢਾ ਦੀ ਆਪਾਂ ਨੇ ਉਹ।
ਹਾਂ, ਜਿੰਨੇ ਕੁ ਦਿਨ ਆਪਣੇ ਚੱਲੀ ਚਲਾਈ ਆਪਾਂ, ਹੁਣ ਖੜ ਗਈ ਤਾਂ ਭਾਈ ਹੁਣ ਕੀ ਕਰ ਸਕਦੇ ਆ। ਹਾਂ ਹਾਂ
ਨਹੀਂ, ਆਪਾਂ ਉਹ ਤਾਰਾਂ ਬਥੇਰੇ ਇਹਦੀਆਂ ਲੱਗੀਆਂ ਵੀ ਆਪਾਂ ਉਹ ਹੱਥ ਨੀ ਲਾਉਂਦੇ ਕਿ ਨਹੀਂ।
ਸਾਰੇ ਪਲੱਗ ਪੱਟ।
ਹਾਂ, ਚੇਂਜ ਚੂੰਜ ਕਰਕੇ ਦੇਖ ਲਿਆ ਪਰ ਨਹੀਂ ਗੱਲਬਾਤ ਬਣੀ ਹੈਗੀ, ਤਾਂ ਹੁਣ ਕਿਆ ਕਰ ਸਕਦੇ ਆਪਾਂ ਵੀ।
ਉਹ ਆਪਾਂ ਰਿਸਕ ਲੈਂਦੇ ਹੈ ਨਹੀਂ ਵੀਰ ਬਣ ਕੇ ਕਿ ਨਹੀਂ ਉਹ। ਹੁਣ ਸਾਦਾ ਇੰਜਣ ਹੁਣ ਹੁੰਦਾ ਵੀਰ ਬਣ ਕੇ, ਉਹ ਆਪਾਂ ਰਿਸਕ ਲੈ ਵੀ ਲੈਂਦੇ ਕਿ ਨਹੀਂ।
ਹਾਂ, ਉਹਦੇ ਵਿੱਚ ਤਾਂ ਹੈ, ਚੱਲ ਆਪਾਂ ਨੂੰ ਮਾੜਾ ਮੋਟਾ ਪਤਾ ਵੀ ਰਹਿੰਦਾ ਆ।
ਉਹਦੇ ਬਾਰੇ ਪਤਾ ਇਹਨਾਂ ਨੇ ਕਿਆ ਇਹਦੇ ਬਾਰੇ ਕਿਆ ਪਤਾ।
ਹੁਣ ਇਹ ਅਲੱਗ-ਅਲੱਗ ਦਾ ਸੈਂਸਰ ਹੈ, ਇਹਨੂੰ ਹਰੇਕ ਚੀਜ਼ ਤਾਂ ਸੈਂਸਰ ਵਾਲੀ ਆ। ਇੱਥੇ ਤੱਕ ਤਾਂ ਇਹਨੂੰ ਤਾਰ ਨਹੀਂ ਗਈ ਸੈਂਸਰ ਉਹਦੇ ਵਾਲੀ, ਰੇਸ ਵਾਲੀ ਦੇਖ ਲੈ, ਉਹ ਵੀ ਤਾਰਾਂ ਦੂਈਆਂ ਪਾਈਆਂ ਹੋਈਆਂ ਆ।
ਹਾਂ, ਹੁਣ ਤੇਰੇ ਸਾਹਮਣੇ ਆਪਾਂ ਨੇ ਡੈਕ ਲਾਇਆ, ਸਿੱਧੀ ਤਾਰ ਉੱਤੇ ਤੇ ਕੱਢੀ ਆ ਇਹਨੂੰ।
ਹਾਂ, 12 ਵੋਲਟ ਦੀ ਉਹਨੂੰ ਦਿੱਤਾ ਹੀ ਨਹੀਂ, ਦਿੱਤਾ ਹੀ ਨਹੀਂ।
12 12 ਵੋਲਟ ਤਾਰ ਵੀ ਨਹੀਂ ਹੈਗੀ ਇਹਨੂੰ। ਫਿਰ ਆਪਾਂ ਡੈਕ ਨੂੰ ਸਿੱਧੀ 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 ਤਾਰ ਪਾਈ ਆਪਾਂ ਨੇ,
ਉਹ ਵਿੱਚ ਜੋ ਫਿਊਜ਼ ਉਹ ਲੱਗੇ ਹੋਏ ਆ, ਡੱਬੀਆਂ ਲੱਗੀਆਂ ਹੋਣਗੀਆਂ, ਉੱਥੋਂ 12 ਵੋਲਟ ਬਣ ਕੇ ਚੱਲਦੀ ਆ ਉਹਨੂੰ। ਉਹਨਾਂ ਨੂੰ 12 ਵੋਲਟ ਦੀ ਬਣ ਕੇ ਚੱਲਦੀ ਆ ਡੱਬੀਆਂ ਚੋਂ।
ਬਣ ਕੇ ਚੱਲਦੀ। ਹਾਂ, ਜਾਣੀ ਭਰਾਵੋ ਹੱਥ ਬੰਨ ਕੇ ਬੇਨਤੀ ਹੈ, ਜਾਂ ਪੰਗਾ ਨਾ ਲਿਓ ਕੋਈ BS4 ਦਾ।
ਹਾਂ, BS4 ਦਾ।
ਇਹ ਨਾਲ ਤਾਂ ਵੀ
ਪੁਰਾਣੀ ਲੈ ਲਓ ਸਾਦੀ ਕੋਈ, ਲੱਖ ਰੁਪਏ ਮਹਿੰਗੀ ਮਿਲਦੀ ਹੈ, ਕੋਈ ਚੱਕਰ ਨਹੀਂ ਹੈਗਾ।
ਪੁਰਾਣੀ ਲੈ ਲਓ ਸਾਦੀ, ਲੱਖ ਰੁਪਏ। ਹਾਂ,
ਚਲੋ,
ਇਹਦੀ ਇਹ ਵੀ ਇਹਨਾਂ ਵਿਚਾਰਿਆਂ ਨੂੰ ਨੌਲੇਜ ਹੈ ਨਹੀਂ ਇੰਨੀ ਉਹ।
ਹਾਂ, ਨੌਲੇਜ ਹੈ ਨਹੀਂ।
ਇਹਨਾਂ ਨੂੰ ਨੌਲੇਜ ਹੈ ਨਹੀਂ, ਇਹਨਾਂ ਨੇ ਤਾਂ ਪੰਗਾ ਲੈ ਲਿਆ।
ਚਲੋ ਕੋਈ ਗੱਲ ਨਹੀਂ, ਬਾਕੀ ਸਵੇਰੇ ਦੇਖਦੇ ਆ, ਉਹਨਾਂ ਨੇ ਆਉਣਾ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਭਾਈ ਤੁਸੀਂ 15 ਦਿਨ ਹੋ ਗਏ ਫੁੱਦੂ ਬਣਾਉਂਦੇ ਨੂੰ ਸਾਡਾ।
ਇਹ ਤਾਂ ਗਾਂ
ਹੈਂ,
ਇਹ ਤਾਂ ਇੱਕ ਵਾਰੀ ਆਉਣ ਦੇ ਤਾਂ ਸਹੀ ਵੀਰ, ਇੱਕ ਵਾਰੀ ਉਹ।
ਨਾ ਬੰਨਣੇ ਅਸੀਂ ਫੜ ਕੇ, ਮਜ਼ਾਕ ਨਹੀਂ ਕਰਦੇ।
ਹੂੰ
ਨਾ ਇੱਕ ਵਾਰੀ ਉਹਨਾਂ ਨੂੰ ਪੁੱਛਾਂਗੇ ਬਾਈ ਭਰਾਵਾ ਵੀ ਕਿੱਦਾਂ ਕਿੱਦਾਂ ਵੀ ਕਿਆ ਫਾਲਟ ਪੈਂਦੇ ਇਹ ਚ, ਕਿਆ ਨਹੀਂ ਹੈ ਕਿ ਨਹੀਂ।
ਹਾਂ, ਵੀ ਸਾਨੂੰ ਭਾਈ ਆਉਂਦੇ ਕਾਹਤੇ ਨਹੀਂਗੇ, ਸਾਨੂੰ ਦੱਸੋ ਤਾਂ ਸਹੀ ਕੁਛ।
ਹਾਂ ਵੀ ਜਾਣਕਾਰੀ ਵੀ ਨਹੀਂ, ਆਪਾਂ ਜਾਣਕਾਰੀ ਵੀ ਲਵਾਂਗੇ ਉੱਥੇ ਵੀ। ਹਾਂ ਵੀ ਕੱਲ ਨੂੰ ਬਾਈ ਕੋਈ ਤਾਂ ਜੋੜ ਤੇ ਆਉਣਾ।
ਕੁਛ ਆਪ ਹੋ ਜਵੇ ਤਾਂ ਆਪ ਕਰਨ ਜੋਗੇ ਤਾਂ ਹੈਗੇ ਆ।
ਹਾਂ ਵੀ ਕਾਂ ਕਰਨ ਜੋਗੇ ਹੈਗੇ ਕਿ ਨਹੀਂ ਉਹ।
ਹਾਂ, ਤੇ ਚਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਵੀਡੀਓ ਦੇਖਣ ਵਾਸਤੇ। Share, like, comment with like comment ਕਰਿਆ ਕਰੋ ਬਾਈ ਜੀ।
hello,
ਤੇ ਕੋਈ BSR4 ਬਾਰੇ ਜਾਣਕਾਰੀ ਹੋਵੇ ਕਿਸੇ ਕੋਲ ਤਾਂ ਮੇਰਾ ਵੀ ਜ਼ਰੂਰ ਸਾਂਝੀ ਕਰਿਓ।
ਹਾਂ ਬਾਈ ਪੱਕਾ ਨੰਬਰ ਪਿੱਛੇ ਰੱਖੀ ਆਪਣੇ।